ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ, ਬੱਕਰੀ ਪਾਲਕ ਵੀਰਾਂ ਨੂੰ। ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਮਾਣੂਕੇ ਸੰਧੂ। ਇੱਥੇ ਬੱਕਰੀਆਂ ਦਾ ਬਲੈਕ ਬੀਟਲ ਚੈਂਪੀਅਨਸ਼ਿਪ ਮੁਕਾਬਲੇ ਚੱਲ ਰਹੇ ਆ ਜੀ। ਪਿੰਡ ਮਾਣੂਕੇ ਸੰਧੂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਸਰਦਾਰ ਬਲਦੇਵ ਸਿੰਘ ਸਰਪੰਚ ਸਾਹਿਬ, ਉਹਨਾਂ ਦੇ ਉੱਦਮ ਸਦਕਾ ਉਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਜੀ ਇਹ। ਇਸ ਪਿੰਡ ਵਿੱਚ ਪਹਿਲਾ ਬੱਕਰੀਆਂ ਦਾ ਮੇਲਾ। ਦੂਰੋਂ ਦੂਰੋਂ ਬੱਕਰੀ ਪਾਲਕ ਵੀਰ ਪਹੁੰਚੇ ਹੋਏ ਆ, ਪੰਜਾਬ, ਹਰਿਆਣਾ, ਰਾਜਸਥਾਨ। ਹਲੇ ਪਹੁੰਚ ਵੀ ਰਹੇ ਆ। ਪਹਿਲਾਂ ਛੋਟੇ ਬੱਚਿਆਂ ਦਾ, ਪੱਠਾਂ ਦਾ ਤੇ ਬੱਕਰਿਆਂ ਦਾ ਮੁਕਾਬਲਾ ਚੱਲਦਾ ਸੀ, ਹੁਣ ਦੂਜਾ ਕੰਪੀਟੀਸ਼ਨ ਸ਼ੁਰੂ ਹੋ ਗਿਆ ਖੀਰਿਆਂ ਦਾ। ਰਿੰਗ ਨੰਬਰ 1 ਦੇ ਵਿੱਚ ਬੱਕਰਿਆਂ ਦਾ ਮੁਕਾਬਲਾ ਜੀ, ਰਿੰਗ ਨੰਬਰ 2 ਦੇ ਵਿੱਚ ਪੱਠਾਂ ਦਾ, ਖੀਰੀਆਂ ਦਾ ਮੁਕਾਬਲਾ ਚੱਲ ਰਿਹਾ ਜੀ। ਬਹੁਤ ਵਧੀਆ ਉੱਦਮ ਆ ਜੀ, ਲੋਕ ਬੱਕਰੀ ਪਾਲਣ ਕਿੱਤੇ ਨਾਲ ਕਾਫੀ ਜੁੜ ਰਹੇ ਆ। ਪਹਿਲਾਂ ਆਪਣੇ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਦੇ ਵੀਸੀ ਸਾਹਿਬ ਡਾਕਟਰ ਜੇਪੀ ਗਿੱਲ, ਜਤਿੰਦਰਪਾਲ ਗਿੱਲ ਜੀ ਪਹੁੰਚੇ ਸੀ ਤੇ ਡਾਕਟਰ ਰਵਿੰਦਰਪਾਲ ਗਰੇਵਾਲ ਵੀ, ਉਹ ਵੀ ਪਹੁੰਚਿਆ, ਉਦਘਾਟਨ ਕਰਕੇ ਗਏ। ਉਹਨਾਂ ਨੇ ਵੀ ਬੱਕਰੀ ਪਾਲਣ ਲਈ ਬਹੁਤ ਵਧੀਆ ਆਪਣਾ ਲੈਕਚਰ ਦਿੱਤਾ। ਇਸ ਕਿੱਤੇ ਨਾਲ ਜੁੜਨਾ ਚਾਹੀਦਾ, ਸਹਾਇਕ ਕਿੱਤਾ ਜੀ ਇਹ। ਪੰਜਾਬ ਦੇ ਵਿੱਚ ਕਾਫੀ ਮੰਡੀਆਂ ਮਸ਼ਹੂਰ ਆ ਜੀ, ਤੁੰਗਵਾਲੀ, ਮੁੱਲਾਂਪੁਰ, ਲੌਂਗੋਵਾਲ, ਧਨੌਲਾ ਤੇ ਇੱਕ ਮੁਕਤਸਰ ਏਰੀਏ ਦੇ ਵਿੱਚ ਵੀ ਲੱਗਦੀ ਆ। ਦੇਖ ਸਕਦੇ ਹੋ ਤੁਸੀਂ, ਰਿੰਗ ਨੰਬਰ 1 ਦੇ ਵਿੱਚ ਬੱਕਰਿਆਂ ਦਾ ਮੁਕਾਬਲਾ, ਰਿੰਗ ਨੰਬਰ 2 ਦੇ ਵਿੱਚ ਪੱਠਾਂ ਦਾ ਮੁਕਾਬਲਾ। ਜੱਜ ਸਾਹਿਬਾਨ ਬਹੁਤ ਬਰੀਕੀਆਂ ਨਾਲ ਚੈੱਕ ਕਰ ਰਹੇ ਆ ਦੰਦ ਵਗੈਰਾ, ਖੀਰੀਆਂ, ਪੱਠਾਂ। ਪ੍ਰਬੰਧ ਵੀ ਬਹੁਤ ਵਧੀਆ ਕੀਤਾ ਹੋਇਆ, ਲੰਗਰ ਪਾਣੀ, ਚਾਹ। ਸਟੇਡੀਅਮ ਦੇ ਵਿੱਚ ਇਹ ਮੁਕਾਬਲੇ ਚੱਲ ਰਹੇ ਜੀ।
ਇਹ ਜਿਹੜੀ ਪਹਿਲੇ ਰਾਊਂਡ ਦੀ ਚੈਕਿੰਗ ਹੋ ਰਹੀ ਹੈ, ਜਿਵੇਂ ਸਟਾਰਟਿੰਗ ਕਰਦੇ ਨੇ ਜੱਜ ਸਾਹਿਬ, ਕੀ ਚੈੱਕ ਕਰ ਰਹੇ ਆ, ਮੈਂ ਪੁੱਛਿਆ ਵੀ ਕੀ ਚੈੱਕ ਕਰ ਰਹੇ ਆ। ਪਹਿਲਾਂ ਤਾਂ ਸਾਰਾ ਪਿੰਡਾ ਦੇਖ ਰਹੇ ਆ, ਕੋਈ ਜ਼ਖਮ ਆ ਬੋਡੀ ਦੇ ਉੱਤੇ, ਸਾਰਾ ਓਵਰਆਲ ਚੈੱਕ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਅਗਲੇ ਦੇ ਵਿੱਚ ਫਿਰ ਤੋਲ ਸਿੰਗੀ ਉਹ ਅਲੱਗ ਹੋਣੀ ਆ। ਕੇਰਾਂ ਓਵਰਆਲ ਜਿਹੜਾ ਸਾਰਾ ਦੇਖਿਆ ਜਾ ਰਿਹਾ ਜਾਨਵਰ ਨੂੰ।
ਬਰੀਕੀਆਂ ਜੱਜ ਸਾਹਿਬਾਨ ਨੋਟ ਕਰ ਰਹੇ ਆ।
ਨਾਲ ਤੋਲ ਵਗੈਰਾ ਚੈੱਕ ਕੀਤੀ ਜਾ ਰਹੀ
ਚੈੱਕ ਕਰ ਰਹੇ ਆ।
28 ਪੱਠਾਂ ਤੇ 30 ਤੋਂ ਪਲੱਸ ਹੈਗੇ ਆ ਬੱਕਰੇ ਜਿਹੜੇ ਇਹ ਮੁਕਾਬਲਾ ਲੜ ਰਹੇ ਆ।
ਕੰਨ ਵਗੈਰਾ, ਸਿੰਗ, ਦੰਦ ਵਗੈਰਾ ਜੱਜ ਸਾਹਿਬਾਨ ਚੈੱਕ ਕਰ ਰਹੇ ਆ। ਬਹੁਤ ਜ਼ਿਆਦਾ ਬਰੀਕ ਬਰੀਕੀਆਂ।
ਐਮਐਲਏ ਜਗਤਾਰ ਸਿੰਘ ਜੱਗਾ ਜੀ ਹੀਸੋਵਾਲ ਤੋਂ ਉਹ ਪਹੁੰਚ ਚੁੱਕੇ ਆ, ਉਹਨਾਂ ਨੂੰ ਇੱਥੇ ਆਇਆਂ ਨੂੰ ਜੀ ਆਇਆਂ। ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੋ ਇਸ ਕੰਪੀਟੀਸ਼ਨ ਦੇ ਵਿੱਚ ਪਹੁੰਚੇ ਆ ਤੇ ਇਸ ਕੰਪੀਟੀਸ਼ਨ ਦੇ ਵਿੱਚ ਇਸ ਨੂੰ ਸ਼ਾਨ ਨੂੰ ਹੋਰ ਵਧਾਇਆ। ਸੋ ਬਹੁਤ ਸਾਰੇ ਭਰਾ ਨਾ ਫੋਨ ਕਰਦੇ ਆ, ਇੱਕ ਮੇਰੇ ਕੋਲੇ ਫੋਨ ਆਇਆ ਪਿੰਡ ਖੁੱਡੀਆਂ, ਆਪਣੇ ਜੋ ਖੇਤੀਬਾੜੀ ਮੰਤਰੀ ਦਾ ਪਿੰਡ ਆ ਖੁੱਡੀਆਂ, ਉੱਥੋਂ ਇੱਕ ਵੀਰ ਨੇ ਫੋਨ ਕੀਤਾ, ਕਹਿੰਦਾ ਯਾਰ ਮੇਰਾ ਮੁੰਡਾ ਸਾਰਾ ਦਿਨ ਜਾਨਵਰਾਂ ਦੇ ਵਿੱਚ ਹੀ ਰਹਿੰਦਾ। ਉਹ ਕਹਿੰਦਾ ਰਾਤ ਨੂੰ ਵੀ ਉਹਨੂੰ ਲੈ ਕੇ ਆਉਣਾ ਪੈਂਦਾ ਵੀ ਤੂੰ ਆ ਜਾ। ਮਤਲਬ ਇੰਨਾ ਨਸ਼ਾ ਲੱਗਿਆ ਹੋਇਆ। ਇੱਕ ਜਿਹੜਾ ਪੰਜਾਬ ਦੇ ਵਿੱਚ ਨਸ਼ੇ ਦਾ ਦੌਰ, ਜਿਵੇਂ ਆਪਾਂ ਕਹਿੰਦੇ ਵੀ ਪੰਜਾਬ ਨੂੰ ਬਦਨਾਮ ਵੀ ਕਰ ਦਿੱਤਾ ਇੱਕ ਤਰੀਕੇ ਨਾਲ।
ਕੱਪ ਟਰਾਫੀਆਂ ਵੇਖ ਸਕਦੇ ਹੋ ਤੁਸੀਂ, ਜੋ ਪੋਜੀਸ਼ਨਾਂ ਹਾਸਲ ਕਰਨਗੇ ਉਹਨਾਂ ਲਈ ਆ। ਮੰਚ ਤੇ ਬਿਰਾਜਮਾਨ ਤੇ ਬਹੁਤ ਸਤਿਕਾਰਯੋਗ ਸ਼ਖਸੀਅਤਾਂ।
ਉਹ ਮੁੰਡੇ ਦੀ ਗੱਲ ਦੱਸੀ, ਕਹਿੰਦਾ ਵੀ ਨੌਜਵਾਨ ਹੁਣ ਜਿਵੇਂ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ, ਕਹਿੰਦਾ ਵਿਹਲਾ ਮਨ ਸ਼ੈਤਾਨ ਦਾ ਘਰ ਹੈ। ਜਦੋਂ ਅਸੀਂ ਆਪਦੇ ਬੱਚਿਆਂ ਨੂੰ ਕਿਸੇ ਕਿੱਤੇ ਤੇ ਨਹੀਂ ਲਾਉਂਦੇ, ਕਿਸੇ ਕੰਮ ਤੇ ਨਹੀਂ ਲਾਉਂਦੇ, ਤਾਂ ਉਹ ਫਿਰ ਸ਼ਰਾਰਤਾਂ ਵਾਲੇ ਪਾਸੇ ਹੋ ਜਾਂਦੇ ਆ। ਬਹੁਤ ਸਾਰੇ ਜਿਹੜੇ ਹੈਗੇ ਆ ਜਵਾਕ, ਅਗਲਾ ਕਹਿੰਦਾ ਵੀ ਮੇਰਾ ਬੱਚਾ ਕਿਸੇ ਕੰਮ ਦਾ ਨਹੀਂ, ਉਹਦੇ ਵਿੱਚ ਮਾਂ-ਬਾਪ ਦਾ ਵੀ ਇਨਵੋਲਵਮੈਂਟ ਹੁੰਦੀ ਆ ਕਿਤੇ ਨਾ ਕਿਤੇ, ਅਸੀਂ ਕਮਾਈਆਂ ਤੱਕ ਸੀਮਤ ਹੋ ਜਾਂਦੇ ਆ ਤੇ ਅਸੀਂ ਆਪਦੇ ਬੱਚਿਆਂ ਵੱਲ ਸਾਡੀ ਨਿਗਾਹ ਨਹੀਂ ਰਹਿੰਦੀ ਵੀ ਉਹ ਕਿੰਨ੍ਹਾਂ ਜਵਾਕਾਂ ਦੇ ਨਾਲ ਰਹਿੰਦਾ, ਕਿਹੋ ਜਿਹੀ ਉਹਦੀ ਸੰਗਤ ਹੈ, ਕਿਹੋ ਜਿਹੇ ਲੋਕਾਂ ਦੇ ਵਿੱਚ ਵਿਚਰ ਰਿਹਾ। ਤੇ ਬਹੁਤ ਸਾਰੇ ਲੋਕ ਉਸ ਪੰਜਾਬ ਦੀ ਧਰਤੀ ਨੂੰ ਨਿੰਦਦੇ ਨੇ ਵੀ ਪੰਜਾਬ
ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਹੋਰ ਵੀ ਚੰਗੀਆਂ ਪਸ਼ੂਆਂ ਦੀਆਂ ਵੀਡੀਓ ਆਪਾਂ ਤੁਹਾਡੇ ਤੱਕ ਪਹੁੰਚਦੇ ਕਰਦੇ ਰਹੀਏ। ਤੇ ਧੰਨਵਾਦ ਬਾਈ ਜੀ, ਜਿੰਨੇ ਵੀਰ
ਸਰਪੰਚ ਸਤਵੰਤ ਸਿੰਘ ਜੀ ਪਿੰਡ ਸਿਰਸਲਾ, ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਣਾ।
ਮੇਜਰ ਸਿੰਘ ਅਲਕੜਾ, ਅਲਕੜਾ ਡੇਅਰੀ ਫਾਰਮ YouTube channel ਆਪਣਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਬਾਈ ਜੀ।
ਇਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਬੀਟਲ ਬਰੀਡਰਸ ਕਲੱਬ ਵੱਲੋਂ ਕੀਤਾ ਜਾਂਦਾ ਜੀ।